ਫਰੀਦਕੋਟ ਪੁਲਿਸ ਵੱਲੋਂ ਇਨਕਾਉਂਟਰ ਇੰਟੈਲੀਜੈਂਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਦੇ ਨਾਲ ਸਾਂਝੇ ਕਾਰਵਾਈ ਕਰਦੇ ਹੋਏ ਬਬੀਹਾ ਗੈਂਗ ਦੇ ਨਾਲ ਸਬੰਧਤ 7 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਕਿ ਪਿੰਡ ਬਹਾਮਣ ਵਾਲਾ ਵਿਖੇ ਹੋਏ ਕਤਲ ਮਾਮਲੇ ਦੇ ਵਿੱਚ ਸ਼ਾਮਲ ਸਨ ਇਹ ਜਾਣਕਾਰੀ ਅੱਜ ਸ਼੍ਰੀ ਅਸ਼ਵਨੀ ਕੁਮਾਰ ਡੀਆਈਜੀ ਫਰੀਦਕੋਟ ਵੱਲੋਂ ਪ੍ਰੈਸ ਕਾਨਫਰੰਸ ਕਰ ਸਾਂਝੀ ਕੀਤੀ ਗਈ ਇਹੜਾ ਫਾਈਟ ਸੱਤ ਨੂੰ ਇੱਕ ਮਰਡਰ ਹੋਇਆ ਸੀਗਾ ਬਾਮਨ ਵਾਲਾ ਪਿੰਡ ਚ ਕੋਰਸ ਪੂਰੇ ਉਰੇ ਚ ਟਾਰਗੇਟ ਜਿਹੜਾ ਸੀਗਾ ਉਹ ਜੀਵਨ ਜੋਤ ਸੀਗਾ ਜਿਹਦਾ ਨਾਮ ਫਿਕਰ ਹੋਇਆ ਸੀਗਾ ਮੂਸੇ ਵਾਲੇ ਕੇਸ ਚ ਉਹ ਉਹ ਟਾਰਗੇਟ ਸੀਗਾ ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵੰਦਰ ਉਹ ਬੈਕ ਸੀਟ ਤੇ ਬੈਠਾ ਸੀਗਾ ਤਾਂ ਉਹ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰਤੀਆਂ ਸੀ ਤਾਂ ਉਹਦਾ ਪਤਾ ਲੱਗ ਗਿਆ ਸੀ ਜਿੱਤੇ ਇਮੀਡੀਏਟਲੀ ਜਿਹੜਾ ਪੁਲਿਸ ਦਾ ਪर्चा ਦਰਜ ਕਰਕੇ ਕਿਉਂਕਿ ਉਰੇ ਤਾਂ ਕਿ ਇਹ ਬਿਲਕੁਲ ਬਲਾਈਂਡ ਔਰ ਬਲੈਂਕ ਸੀਗਾ ਕਿ ਕਿਹਦੇ ਪਿੱਛੇ ਆਏ ਆ ਬਟ ਦੋ ਦਿਨ ਕੈਂਟਾ ਜੀ ਇਹ ਪਤਾ ਲੱਗਿਆ ਕਿ ਜੀਵਨ ਜੂਤ ਦੇ ਪਿੱਛੇ ਵਾਲੀ ਸੀ ਇੰਪੋਰਟ ਟਾਰਗੇਟ ਸੀ ਔਰ ਇਹ ਗੈਂਗਸਟਰ ਜਿਹੜਾ ਹੈਗਾ ਬਾਹਰ ਬੈਠਾ ਲੱਖੀ ਤੇ ਗਿਆ ਲੱਗ ਉਹਦੇ ਕਹਿਣ ਤੇ ਸ਼ੂਟਰਸ ਇੱਥੇ ਆਏ ਸੀ ਇਮੀਡੀਏਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਫਾਸਟ ਰੈਸ ਟੀਮਸ ਬਣਾਤੀਆਂ ਸੀ ਆਈਜੀ ਆ ਜੀਆਂ ਡੀਐਸਪੀ ਕੋਟ ਕਪੂਰਾ ਔਰ ਇਨ ਦਾ ਮੇਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅੱਗੇ ਕ੍ਰਾਈਮ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਅਸੋਸੀਏਟ ਹੋਈਆਂ ਔਰ ਐਂਟੀ ਗੈਂਗਸਟਰ ਪਾਸਕੋਰਡ ਦੀ ਟੀਮਸ ਵੀ ਨਾਲ ਅਸੋਸੀਏਟ ਹੋਈ ਹੈ। ਇਮੀਡੀਏਟਲੀ ਜਿਹੜੀ ਪਹਿਲੀ ਲੀਡ ਮਿਲੀ ਉਹ ਮਿਲੀ। ਇੱਕ ਮੁੰਡਾ ਮਲੇਸ਼ੀਆ ਚ ਹੈਗਾ। ਉਹਦਾ ਫਾਦਰ ਹੈ ਜਸਵੰਤ ਜੀ ਨੇ ਕੀ ਪੇਮੈਂਟ ਵਗੈਰਾ ਕੋਈ ਇਨਨ ਇੱਕ ਫਾਈਲ ਸੀਗੀ। ਉਹਦਾ ਨਾਮ ਪਿਊਸ਼ ਪਹਿਲਵਾਨ ਕਰਕੇ ਹੈਗਾ। ਤਾਂ ਉਹਦਾ ਫਾਦਰ ਜਸਵੰਤਾ ਉਹਦੀ ਅਰੈਸਟ ਹੋਈ। ਉਹਦੀ ਅਰੈਸਟ ਤੋਂ ਅੱਗੇ ਫਿਗਰ ਆਊਟ ਹੋਇਆ ਇੱਕ ਸ਼ੂਟਰ ਦਾ ਨਾਮ ਆਇਆ ਚੰਕੀ ਦਾ। ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੈਸਟ ਕੀਤਾ ਗਿਆ। ਔਰ ਉਥੋ ਸਰਸੇ ਚ ਕਿਸੇ ਨੇ ਉਹਨੂੰ ਬਣਾ ਦਿੱਤੀ ਸੀ ਕਿ ਸੂਰਜ ਨਾ ਆਵੇ। ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਔਰ ਉਹਦੇ ਤੋਂ ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੱਗੇ ਗਏ ਸੀ ਕਿ ਜਿਹੜਾ ਵਾਰਦਾ ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਲੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਟਨ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਇਆ ਸੀ। ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ ਚੋਂ ਜਿਹੜੀ ਐ ਲੈਗ ਸ਼ਾਟ ਇੰਜਰੀ ਹੁੰਦੀ ਸੀ। ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫ਼ਤੀਸ਼ ਹੈ ਉਹ ਕਰਦੇ ਹੋਏ ਜਿਹੜੇ ਦੋ ਪਨਾਹਕਾਰ ਸੀਗੇ ਉਹ ਹੋਰ ਫਿਕਰ ਆਊਟ ਹੋਏ ਜਿਹੜੇ ਕਿ ਫਾਜ਼ਲਪਾ ਦੇ ਰਹਿਣ ਵਾਲੇ ਸੀਗੇ ਇੱਕ ਬੰਟੀ ਹੈ ਔਰ ਇੱਕ ਬਨਾਸ਼ਾ ਹਰਮਨ ਹਰਮਨ ਉਹਨਾਂ ਨੂੰ ਜਦੋਂ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਇਲਾਵਾ ਉਹਨਾਂ ਦਾ ਨਾਮ ਫਿਕਰ ਆਊਟ ਹੋ ਗਿਆ ਉਹ ਸੀਗਾ ਮੰਤਰੀ ਤੇ ਹਰਮਨ ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਜ਼ ਨੇ ਔਰ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਰਾਜਪੁਰੇ ਕੋਲ ਅਰੈਸਟ ਕੀਤਾ ਗਿਆ ਕੱਲ ਲੇਟ ਇਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਤੋਂ ਬਾਅਦੇ ਕੁਝ ਕੁ ਚੱਲ ਰਹੀ ਹੈ ਇੰਪਾਇਰ ਵਿਸ਼ੇਸ਼ ਤੇ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟੈਲਿਜੈਂਸ ਦੇ ਉੱਤੇ ਕੰਮ ਕਰਦੇ ਹੋਏ ਬੇਸਟੇ ਇੱਕ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਜ਼ ਸਿੱਖੀਆਂ ਔਰ ਦੂਸਰੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਹੋਇਆ ਔਰ ਜਿਹੜਾ ਹੈ ਐਂਡ ਟੂ ਐਂਡ ਮੋਡਿਊਲ ਬਹੁਤ ਘੱਟ ਹੁੰਦਾ ਕਿ ਐਂਡ ਟੁਆਇੰਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਤਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੋਟੋਸੂਨ ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ ਸੱਤ ਦੇ ਸੱਤ ਜਿਹੜੀਆਂ ਅਰੈਸਟ ਇਸ ਕਿੰਸ ਚ ਹੋ ਗਈਆਂ ਔਰ ਇੱਕ ਅੱਧਾ ਜਿਹੜਾ ਕੋਈ ਬੰਦਾ ਰਹਿੰਦਾ ਇਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਸਰ ਲੱਗੀ ਪਟਿਆਲਾ ਤੁਸੀਂ ਕਹਿ ਰਹੇ ਹੋ ਕਿ ਇਹਨੂੰ ਨਾ ਵੀ ਚ ਕਰੇ ਤੁਸੀਂ ਕੈਪਟਨ ਲੱਗੀ ਪਟਿਆਲਾ ਹਾਂ ਬਿਲਕੁਲ ਜਿਹੜੇ ਸਾਜ਼ਿਸ਼ ਹੈ ਜਾਂ ਮੇਨ ਹੈ ਐਕਚੁਅਲੀ ਸੀਗੀ ਕਿ ਲक्की ਪਟਿਆਲ ਨੇ ਜਿਹੜਾ ਚੰਕੀ ਸੀਗਾ ਚੰਕੀ ਦਾ ਭਰਾ ਦੀਪਕ ਮਾਨ ਹੈ ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰੈਵਲਰੀ ਤੇ ਤਾਂ ਉਹਨੇ ਲक्की ਪਟਿਆਲ ਨੇ ਚੰਕੀ ਨੂੰ ਇਹ ਜਿਵਾਦ ਦਿੱਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ ਉਹ ਇਸ ਬੰਦੇ ਨੇ ਕਰਾਇਆ ਜੀਵਨ ਜੂਤ ਨੇ ਜੇ ਤੂੰ ਬਦਲਾ ਲੈਣਾ ਤੇ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਇਹਦੇ ਨਾਲ ਉਹ ਸਿਰਫ ਲक्की ਪਟਿਆਲ ਨੇ ਉਹਨੂੰ ਵਰਗਾ ਲਿਆ ਔਰ ਇਹ ਉਹਨੂੰ ਇੰਪ੍ਰੈਸ਼ਨ ਦੇ ਦਿੱਤਾ ਕਿ ਤੇਰੇ ਭਰਾ ਦਾ ਕਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉਸੇ ਸ਼ਾਮਲ ਸੀ ਸਰਵੇਸ਼ ਕਰਕੇ ਜਿਵੇਂ ਜੋਦਰੂ ਜਿਹੜਾ ਮਰਡਰ ਕਰਨ ਦਾ ਰਿਪੋਰਟਿਡ ਸੀ ਮੈਂ ਮੋٹے ਤਾਂ ਜਿਹੜੀ ਪਿਛਲੀ ਰੈਵਲਰੀ ਚੱਲ ਰਹੀ ਹੈ ਇਹਨਾਂ ਦੀ ਉਸੇ ਚੀਜ਼ ਸੀਗਾ ਜਿਹੜਾ ਬੰਦੀਆ ਗੈਂਗ ਤੇ ਉਹਨਾਂ ਉਸੇ ਵੱਲ ਕਤਲ ਜੋ ਇਹ ਸੀਗਾ ਉਹੀ ਇਹਨਾਂ ਦੀ ਰਹੀ ਹੈ ਇਹਨਾਂ ਦੇ ਉਸੇ ਨਾਲ ਕਤਲ ਤੇ ਮੇਸ ਮੂਚੇ ਸਰ ਵੈਪਨ ਕਿਹੜੇ ਦੇ ਟੂਲ ਸੀ ਦੋ ਤਾਂ ਬੜੇ ਸੋਫਿਸਟੀਕੇਟਿਡ ਵੈਪਨ ਹੈ ਜੀ ਇੰਪੋਰਟਡ ਵੈਪਨ ਹੈ ਚਾਈਨੀਜ਼ ਨੇ ਜਿਹੜੇ ਹੈਗੇ ਦੋ ਜਿਹੜੇ ਲੋਕਲੀ ਹੈਗੇ ਆ ਮੂਸੇਵਾਲਾ ਕੇਸ ਕਿਸ ਤਰ੍ਹਾਂ ਨਾਲ ਸੰਬੰਧ ਮੈਂਣਾ ਹੈ ਦੇਖੋ ਉਧਰ ਇਹਦੇ ਚ ਸਿਰਫ ਇਹੀ ਗੱਲ ਹਜੇ ਤੱਕ ਸਾਹਮਣੇ ਆਈ ਹੈ ਕਿ ਉਹ ਐਂਗਲ ਤੋਂ ਜੀਵਨ ਜੋਤ ਨੂੰ ਟਾਰਗੇਟ ਕਰਨਾ ਸੀਗਾ ਲੇਕਿਨ ਉਹਦੇ ਪਲੇਖੇ ਚ ਜਿਹੜਾ ਯਾਦਵਿੰਦਰ ਦਾ ਮਰਡਰ ਹੋ ਗਿਆ ਬਟ ਜਿਹੜੀ ਮੂਸੇਵਾਲ ਦੇ ਕੇਸ ਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤਾਂ ਮਾਂਸਾ ਡਿਸਟ੍ਰਿਕਟ ਚ ਹੈਗੀ ਹੈ ਉਤੋਂ ਪਤਾ ਲੱਗ ਸਕਦਾ ਕਿ ਉਹਨਾਂ ਕੋਲ ਕੀ ਹੈਗਾ ਫਾਈਲ ਦੇ ਉੱਤੇ ਸਰ ਚੈੱਕ ਕੀ ਤੋਂ ਲਾਵਾ ਬਾਕੀਆਂ ਦਾ ਕੀ ਕਾਰਡ ਤੇ ਬਾਕੀ ਪੜੇ ਗਏ ਜਿਹੜੇ ਬਾਟੇ ਆ ਦੇਖੋ